ਜਗਰਾਓਂ ਦੇ ਵਿੱਚ ਪੁਲਿਸ ਨੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਕਰੋੜਾਂ ਦੀ ਜਾਇਦਾਦ ਨੂੰ ਸੀਜ਼ ਕਰ ਦਿੱਤਾ ਹੈ। ਦੱਸਦੇ ਕਿ ਇਸ ਮੌਕੇ ਤੇ ਜਗਰਾਓਂ ਦੇ ਡੀਐਸਪੀ ਅਤੇ ਐਸਐਚਓ ਅਮਰਜੀਤ ਸਿੰਘ ਦੇ ਵੱਲੋਂ ਜਿਹੜਾ ਹੈ ਇਹਨਾਂ ਨਸ਼ਾ ਤਸਕਰਾਂ ਦੀਆਂ ਕੋਠੀਆਂ ਦੇ ਬਾਹਰ ਨੋਟਿਸ ਵੀ ਲਗਾਏ ਗਏ ਨੇ।
ਕਰੋੜ ਦੀ ਪ੍ਰਾਪਰਟੀਆਂ ਅਟੈਚ ਕੀਤੀਆਂ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਮਾਨਯੋਗ ਐਸਐਸਪੀ ਸਾਹਿਬ ਜਗਰਾਉਂ ਸਰਦਾਰ ਨਵਨੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅੰਡਰ ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ ਲੈ ਰਹੇ ਹਾਂ। ਇਸੇ ਮੁਹਿੰਮ ਤਹਿਤ ਅੱਜ ਅਸੀਂ ਤਕਰੀਬਨ 1 ਕਰੋੜ 28 ਲੱਖ ਦੀ ਪ੍ਰਾਪਰਟੀ ਜਿਹੜੀ ਇਹਨਾਂ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਬਣਾਈ ਹੈ, ਉਹਨੂੰ ਫਰੀਜ਼ਿੰਗ ਦੇ ਆਰਡਰ ਲੈ ਕੇ ਇਹਨਾਂ ਦੀਆਂ ਪ੍ਰਾਪਰਟੀਆਂ ਦੇ ਉੱਪਰ ਅਟੈਚ ਕੀਤੇ ਆ ਤੇ ਇਸੇ ਤਰੀਕੇ ਨਾਲ ਅਸੀਂ ਅੱਗੇ ਵੀ ਹੋਰ ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ ਲੈਂਦੇ ਰਵਾਂਗੇ ਤੇ ਇਨਸ਼ੋਰ ਕਰਾਂਗੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ।
ਇਹ ਪ੍ਰਾਪਰਟੀ ਅਟੈਚ ਕਰਨ ਨਾਲ ਕੋਈ ਖਰੀਦੋ ਵੇਚ ਨਹੀਂ ਹੋ ਸਕਦੀ ਇਹਨਾਂ ਪ੍ਰਾਪਰਟੀਆਂ ਦੀ ਜੀ?
ਬਿਲਕੁਲ ਜੀ, ਇਸ ਆਰਡਰਸ ਤੋਂ ਬਾਅਦ ਇਹ ਪ੍ਰਾਪਰਟੀਆਂ ਜਿਵੇਂ ਆਰਡਰਸ ਕਹਿੰਦੇ ਨੇ ਫਰੀਜ਼ ਹੋ ਜਾਂਦੀਆਂ, ਇਹਨਾਂ ਦੀ ਖਰੀਦ ਜਾਂ ਵੇਚ ਜਾਂ ਕਿਸੇ ਵੀ ਤਰ੍ਹਾਂ ਦੀਆਂ ਟ੍ਰਾਂਜੈਕਸ਼ਨਸ ਅਲਾਊਡ ਨਹੀਂ।
ਕੀ ਹੈ ਇਹ ਮਾਮਲਾ? ਕਿੰਨੇ ਕੁ ਕਰੋੜ ਦੀ ਪ੍ਰਾਪਰਟੀਆਂ ਅਟੈਚ ਕੀਤੀਆਂ?
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਮਾਨਯੋਗ ਐਸਐਸਪੀ ਸਾਹਿਬ ਜਗਰਾਉਂ ਸਰਦਾਰ ਨਵਨੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅੰਡਰ।